ਤਾਂ ਗੋਲੀ ਲੱਗਣ ਦੇ ਨਾਲ ਇੱਕ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮਾਪਿਆਂ ਦੇ ਵੱਲੋਂ, ਘਰਵਾਲੀ ਦੇ ਵੱਲੋਂ ਜੋ ਬਿਆਨ ਦਿੱਤੇ ਗਏ ਨੇ, ਉਸ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਲੁੱਟਾਂ ਖੋਹਾਂ ਕਾਫੀ ਜ਼ਿਆਦਾ ਵੱਧ ਗਈਆਂ ਨੇ। ਜਦੋਂ ਉਹਨਾਂ ਨੂੰ ਲੱਗਿਆ ਕਿ ਪ੍ਰਸ਼ਾਸਨ ਦੇ ਹੱਥ ਖਾਲੀ ਹੋਏ ਜਾਪਦੇ ਨੇ, ਤਾਂ ਉਹਨਾਂ ਵੱਲੋਂ ਆਪਣੇ ਪੱਧਰ ਉੱਤੇ ਆਪਣੇ ਗਲੀਆਂ ਦੇ ਵਿੱਚ ਮੋਟਰਾਂ ਉੱਤੇ ਰਾਤ ਨੂੰ ਪਹਿਰਾ ਦੇਣਾ ਸ਼ੁਰੂ ਕਰ ਦਿੱਤਾ ਗਿਆ ਤਾਂ ਕਿ ਅਜਿਹੇ ਲੁਟੇਰਿਆਂ ਉੱਤੇ ਲਗਾਮ ਲੱਗ ਸਕੇ। ਪਰ ਇਸੇ ਪਹਿਰਾ ਦੇਣ ਦੇ ਦੌਰਾਨ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ ਤੇ ਡੇਢ ਸਾਲ ਪਹਿਲਾਂ ਜਿਸ ਲੜਕੀ ਦਾ ਵਿਆਹ ਹੋਇਆ ਸੀ, ਉਸ ਦਾ ਸੁਹਾਗ ਉਜੜ ਜਾਂਦਾ ਹੈ। ਤਾਂ ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਕਿ ਜਿਵੇਂ ਹੀ ਉਸ ਦਾ ਘਰ ਵਾਲਾ ਬਾਹਰ ਪਹਿਰਾ ਦੇ ਰਿਹਾ ਹੁੰਦਾ ਹੈ, ਤਾਂ ਉਸ ਦੌਰਾਨ ਮੋਟਰਸਾਈਕਲ ਉੱਤੇ ਸਵਾਰ ਇਹ ਬਦਮਾਸ਼ ਆਉਂਦੇ ਨੇ, ਜਿਨ੍ਹਾਂ ਵੱਲੋਂ ਲੁੱਟ ਖੋਹ ਦੀ ਇਰਾਦੇ ਦੇ ਨਾਲ ਆਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਸ ਦੌਰਾਨ ਉਸ ਨੌਜਵਾਨ ਅਤੇ ਉਹਨਾਂ ਲੁਟੇਰਿਆਂ ਦੇ ਵਿਚਾਲੇ ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ। ਇਹ ਤੂੰ ਤੂੰ ਮੈਂ ਮੈਂ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਉਹਨਾਂ ਬਦਮਾਸ਼ਾਂ ਦੇ ਵੱਲੋਂ ਗੋਲੀ ਚਲਾ ਦਿੱਤੀ ਜਾਂਦੀ ਹੈ, ਜਿਸ ਦੌਰਾਨ ਉਸ ਨੌਜਵਾਨ ਨੂੰ ਜਲਦ ਤੋਂ ਜਲਦ ਘਰਦਿਆਂ ਵੱਲੋਂ ਹਸਪਤਾਲ ਵੀ ਦਾਖਲ ਕਰਵਾਇਆ ਜਾਂਦਾ ਹੈ, ਪਰ ਦੁਖਦਾਇਕ ਗੱਲ ਇਹ ਰਹਿੰਦੀ ਹੈ ਕਿ ਉਸ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਤਸਵੀਰਾਂ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਸਬਰਾ ਵਿਖੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਤਿੰਨ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਇੱਕ ਨੌਜਵਾਨ ਹਰਪ੍ਰੀਤ ਸਿੰਘ ਉੱਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ ਅਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਫਿਲਹਾਲ ਉਸ ਪੀੜਿਤ ਪਤਨੀ ਦੇ ਵੱਲੋਂ ਕਿਹਾ ਜਾ ਰਿਹਾ ਕਿ ਜੇ ਡੇਢ ਸਾਲ ਹੀ ਹੋਇਆ ਸੀ ਵਿਆਹ ਨੂੰ, ਤਾਂ ਸਾਰੀਆਂ ਰੀਝਾਂ ਇੱਕ ਤਰ੍ਹਾਂ ਦੇ ਕਹਿ ਲਿਆ ਜਾਵੇ ਕਿ ਮਿੰਟਾਂ 'ਚ ਹੀ ਖਤਮ ਹੋ ਚੁੱਕਿਆ, ਜਿੱਥੇ ਇਹਨਾਂ ਲੁਟੇਰਿਆਂ ਦੇ ਵੱਲੋਂ ਕੀਤੀ ਲੁੱਟ ਦੇ ਕਾਰਨ ਉਸ ਇਰਾਦੇ ਦੇ ਨਾਲ ਜੋ ਆਏ ਸੀਗੇ, ਉਸ ਦੇ ਨਾਲ ਇੱਕ ਪਰਿਵਾਰ ਉਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਨਵੇਂ ਸਾਲ ਤੋਂ ਪਹਿਲਾਂ ਹੀ ਇੱਕ ਦੁਖਦਾਇਕ ਖਬਰ ਇਸ ਘਰ ਉੱਤੇ ਆ ਗਈ ਹੈ, ਜਿਸ ਕਰਕੇ ਹੁਣ ਹਮੇਸ਼ਾ ਦੇ ਲਈ ਇਸ ਪਰਿਵਾਰ ਦੇ ਪੱਲੇ ਰੋਣਾ ਰਹਿ ਚੁੱਕਿਆ। ਤਾਂ ਹੁਣ ਇਨਸਾਫ ਦੀ ਮੰਗ ਕਰ ਰਿਹਾ, ਮੰਗ ਕਰ ਰਿਹਾ ਕਿ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਉੱਥੇ ਜੇ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਕਿਹਾ ਕਿ ਤਿੰਨ ਜਿਹੜੇ ਬਦਮਾਸ਼ ਸੀ, ਉਹਨਾਂ ਦੀ ਪਹਿਚਾਣ ਤਾਂ ਕਰ ਲਿੱਤੀ ਗਈ ਹੈ, ਫਿਲਹਾਲ ਉਹਨਾਂ ਦੇ ਵਿੱਚੋਂ ਇੱਕ ਦੋਸ਼ੀ ਉਹਨਾਂ ਦੇ ਅੜਿੱਕੇ ਚੜ ਚੁੱਕਿਆ ਹੈ। ਫਿਲਹਾਲ ਇਸ ਬਾਬਤ ਹੋਰ ਕੀ ਜਾਣਕਾਰੀ ਦਿੰਦੇ ਨਜ਼ਰ ਆ ਰਹੇ ਨੇ ਪਰਿਵਾਰਕ ਮੈਂਬਰ, ਸੁਣਦੇ।
ਰੁਪਿੰਦਰ ਕੌਰ।
ਤੇ ਜਿਨ੍ਹਾਂ ਦੀ ਮੌਤ ਹੋਈ, ਕੀ ਲੱਗਦੇ ਤੁਹਾਡੇ?
ਹਸਬੈਂਡ ਹੈ ਮੇਰੇ।
ਕੀ ਨਾਂ ਸੀ ਉਹਨਾਂ ਦਾ?
ਹਰਪ੍ਰੀਤ ਸਿੰਘ।
ਕੀ ਗੱਲ ਹੋਈ ਉਹਨਾਂ ਨੂੰ?
ਉਹਨਾਂ ਨੇ ਇੱਥੇ ਲੁਟੇਰੇ ਪੈਂਦੇ ਹੁੰਦੇ ਸੀ, ਲੁਟੇਰੇ ਫੜਨ ਹੀ ਗਏ ਸੀਗੇ, ਕਹਿੰਦੇ ਬੰਦੇ ਪਏ, ਬੰਦੇ ਪਏ, ਕਾਫੀ ਜਾਣੇ ਇਕੱਠੇ ਹੋਏ ਸੀਗੇ ਅਤੇ ਉਹਨਾਂ ਨੂੰ ਗੋਲੀਆਂ ਮਾਰ ਗਏ ਉਹ ਲੁਟੇਰੇ ਹੀ ਦੋ ਜਣੇ।
ਹਾਂਜੀ। ਹਾਂਜੀ।
ਹਾਂਜੀ, ਅਤੇ ਉਹਨਾਂ ਨੂੰ ਫਿਰ ਐਡਮਿਟ ਕਰਵਾਇਆ ਸੀ ਤਰਨ ਤਾਰਨ ਹੋਸਪਿਟਲ ਗੁਰੂ ਨਾਨਕ ਦੇਵ।
ਜੀ।
ਅਤੇ ਉਸ ਤੋਂ ਬਾਅਦ ਕਹਿੰਦੇ ਉੱਥੇ ਜਾਂਦੇ ਹੀ ਡੈਥ ਹੋ ਗਈ। ਸਾਨੂੰ ਤਾਂ ਨਹੀਂ ਪਤਾ ਲੱਗਾ, ਸਾਨੂੰ ਤਾਂ ਵੈਸੇ ਹੁਣ ਪਤਾ ਲੱਗਾ ਏ।
ਹਾਂਜੀ।
ਅਤੇ ਵੈਸੇ ਕਹਿੰਦੇ ਕਿ ਜਾਂਦੇ ਹੀ ਡੈਥ ਹੋ ਗਈ ਉੱਥੇ ਪਹੁੰਚਦਿਆਂ ਸਾਰ ਹੀ।
ਹਾਂਜੀ।
ਹਾਂਜੀ।
ਵਿਆਹ ਨੂੰ ਕਿੰਨਾ ਚਿਰ ਹੋ ਚੱਲਿਆ?
ਵਿਆਹ ਨੂੰ ਡੇਢ ਸਾਲ।
ਕੋਈ ਬੱਚੇ ਬੱਚੇ?
ਨਹੀਂ।
ਅੱਛਾ।
ਘਰ ਦੇ ਵਿੱਚ ਹੋਰ ਕਿਹੜੇ ਕਿਹੜੇ ਜੀ?
ਬਸ ਚਾਚੀ ਚਾਚਾ ਤੇ ਉਹਨਾਂ ਦੇ ਦੋ ਬੇਟੇ ਆ, ਇੱਕ ਉਹਨਾਂ ਦਾ ਵੱਡਾ ਬ੍ਰਦਰ ਹੈ, ਬਸ।
ਕੀ ਮੰਗ ਕਰੋਗੇ ਉਹਨਾਂ ਪੰਜਾਬ ਸਰਕਾਰ ਤੋਂ ਤੇ ਪੁਲਿਸ ਪ੍ਰਸ਼ਾਸਨ?
ਮੰਗ ਇਹੀ ਆ ਕਿ ਇਨਸਾਫ ਮਿਲਣਾ ਚਾਹੀਦਾ ਵਾ, ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ। ਜੇ ਉਹਨਾਂ ਨੇ ਅੱਜ ਇਹ ਕੰਮ ਇੱਥੇ ਕੀਤਾ ਤੇ ਫਿਰ ਕੱਲ੍ਹ ਨੂੰ ਕਿਤੇ ਹੋਰ ਵੀ ਕਰਨਗੇ, ਹੋਰ ਵੀ ਮਾਵਾਂ ਦੇ ਪੁੱਤਾਂ ਨੂੰ ਖਤਰਾ ਵਾ।
ਕੋਈ ਅੱਗੇ ਵੀ ਕੋਈ ਇਹੋ ਜਿਹੀ ਘਟਨਾ ਹੋਈ ਸੀ?
ਹਾਂਜੀ, ਹਲੇ ਵੀਰਵਾਰ ਦੀ ਗੱਲ ਹੈ, ਵੀਰਵਾਰ ਸ਼ਾਮ ਸ਼ਾਮ
ਹੋਈ ਆ। ਵੀਰਵਾਰ ਪੰਜੀ ਤਰੀਕ ਦੀ ਗੱਲ ਹੈ। ਹਾਂ, ਵੀਰਵਾਰ ਤੇ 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 ਜਾਨੋਂ ਰੋਜ਼ ਆਉਂਦੇ ਆ।
ਹਾਂਜੀ
ਵੀਰਵਾਰ ਸ਼ਾਮ ਨੂੰ ਨਾ ਇੱਥੇ ਲਾਗੇ ਹੀ ਸਾਡੇ ਗੁਆਂਢ ਵਾ, ਉਹ ਵੀਰ ਨੂੰ ਪਏ ਸੀ, ਉਹ ਵਿਚਾਰਾ ਰਾਤੀ ਦੁੱਧ ਲੈ ਕੇ ਜਾਣ ਡਿਆ ਸੀਗਾ, ਨਾਲ ਹੀ ਉਹਨਾਂ ਦਾ ਬੇਟਾ ਸੀ ਛੋਟਾ, ਉਹ ਹੈਗਾ ਸੀਗਾ ਛੇ ਸੱਤ ਸਾਲ ਦਾ ਹੋਣਾ ਉਹ।
ਹਾਂਜੀ ਜੀ।
ਤੇ ਉਹਨਾਂ ਨੂੰ ਵਾਹਵਾ ਉਹਨਾਂ ਦਾ ਮੋਟਰਸਾਈਕਲ ਵੀ ਲੈ ਗਏ ਤੇ ਫੋਨ ਵੀ ਲੈ ਗਏ ਸੀ ਉਹਨਾਂ ਦਾ।
ਹਾਂਜੀ।
ਉਹਨਾਂ ਨੇ ਆਪ ਖੁਦ ਹੀ ਫੜਾਤਾ, ਪੈਸੇ ਵੀ ਲੈ ਕੇ ਗਏ, ਉਹ ਵੀ ਉਹਨਾਂ ਖੁਦ ਫੜਾਤੇ, ਤਾਂ ਵੀ ਉਹਨਾਂ ਨੂੰ ਬਹੁਤ ਕੁੱਟਮਾਰ ਕੀਤੀ ਉਹਨਾਂ ਨਾਲ।
ਲੱਤਾਂ ਬਾਹਾਂ ਤੋੜੀਆਂ। ਇਹੋ ਬੰਦੇ ਸੀ ਇਹ ਵੀ?
ਲੱਤਾਂ, ਹਾਂਜੀ ਹਾਂਜੀ ਹਾਂਜੀ, ਇਹੀ ਬੰਦੇ ਕਹਿੰਦੇ ਪਹਿਚਾਣ ਦੇ ਵਿੱਚ ਇੱਕ ਬੰਦਾ ਆਉਂਦਿਆ, ਤਾਂ ਹੀ ਕਰਕੇ ਉਹਨਾਂ ਨੇ ਫਿਰ ਗੋਲੀਆਂ ਚਲਾਉਣੀਆਂ ਸ਼ੁਰੂ ਕੀਤੀਆਂ।
ਹਾਂਜੀ। ਤੇ ਘਰ ਦੇ ਲਾਗੇ ਹੋਈ ਵਾਰਦਾਤ ਇਹ?
ਹਾਂਜੀ, ਘਰ ਤੋਂ ਥੋੜ੍ਹਾ, ਹਾਂਜੀ।
ਕੀ ਮੰਗ ਕਰੋਗੇ ਹੁਣ?
ਮੰਗ ਇਹੀ ਕਿ ਇਨਸਾਫ ਮਿਲਣਾ ਚਾਹੀਦਾ ਹੈ।
ਹੂੰ। ਕੋਈ ਬੰਦਾ ਵੀ ਫੜਿਆ ਗਿਆ ਕੋਈ?
ਹਾਂਜੀ, ਇੱਕ ਬੰਦਾ ਫੜਿਆ ਹੈ, ਤਿੰਨ ਬੰਦੇ ਸੀ, ਤਿੰਨਾਂ 'ਚ ਇੱਕ ਇੱਕ ਫੜਿਆ ਗਿਆ ਤੇ ਉਹ ਭੱਜ ਗਏ ਆ।
ਵੀਰ ਜੀ, ਮੇਰਾ ਦਲਬਾਗ ਸਿੰਘ ਜੀ, ਪਿੰਡ ਸਭਰਾ ਜੀ।
ਕੀ ਗੱਲਬਾਤ ਹੋਈ ਯਾਰ?
ਵੀਰ ਜੀ, ਇੱਥੇ ਲਟੇਰੇ ਅੱਜ ਚਾਰ ਦਿਨ ਹੋ ਗਏ, ਪੰਜ ਦੇ ਪੈਂਦੇ ਨੂੰ, ਪੰਜੀ ਤਰੀਕ ਨੂੰ ਆਪਣਾ ਸਰਦਾਰ ਆ ਇੰਦਰਜੀਤ ਸਿੰਘ ਨੇ ਉਹਨੂੰ ਸੱਟਾਂ ਪੇਟਾਂ ਲਾਈਆਂ, ਨਾਲ ਮੋਬਾਈਲ ਤੇ ਨਾਲ ਮੋਟਰਸਾਈਕਲ ਖੋਹ ਕੇ ਲੈ ਗਏ ਉਹਨਾਂ ਦਾ। ਤੇ ਫਿਰ ਅਗਲੇ ਦਿਨ ਵੀਰਵਾਰ ਦੀ ਗੱਲ ਹੈ, ਫਿਰ ਅਸੀਂ ਆਪਣੇ ਬੈਗ ਲਾ ਕੇ ਸਬਾਈਪਰੀਆਂ ਬਹਿ ਗਿਆ ਸੜਕ ਦੇ ਉੱਤੇ, ਉੱਥੇ ਫਿਰ ਰਾਤ ਅਸੀਂ ਭਜਾਏ ਬੰਦੇ ਉੱਥੋਂ। ਫਿਰ ਆ ਗਏ ਅਗਲੇ ਦਿਨ ਕੱਲ, ਫਿਰ ਇਹਨਾਂ ਦਾ ਵਾਕਾ ਕਰਕੇ ਤਾਂ ਗੋਲੀ ਚਲਾ ਕੇ ਤੇ ਬੰਦਾ ਸਾਡਾ ਇਹਨਾਂ ਮਾਰ ਕੇ ਇੱਕ।
ਕੋਈ ਪੁਲਿਸ ਪ੍ਰਸ਼ਾਸਨ ਪਹੁੰਚਿਆ ਮੌਕੇ ਤੇ?
ਹਾਂਜੀ, ਪਹੁੰਚੀ ਪੁਲਿਸ, ਪਹੁੰਚੀ ਰਾਜਪਾ ਜੀ।
ਪੁਲਿਸ ਨੇ ਸੁਣਨ ਨੂੰ ਮਿਲਿਆ ਕਿ ਪੁਲਿਸ ਨੇ ਮੌਕੇ ਤੇ ਅਰੈਸਟ ਕਰ ਲਿਆ।
ਹਾਂਜੀ।
ਕੀ ਮੰਗ ਕਰੋਗੇ ਹੁਣ?
ਬਾਈ, ਉਹਨਾਂ ਦਾ ਇਨਸਾਫ ਮੰਗਦੇ ਜੀ, ਜੋ ਬੰਦੇ ਨੇ ਕਾਰਵਾਈ ਕੀਤੀ ਆ ਉਹਨਾਂ ਤੇ ਸਖਤ ਤੋਂ ਸਖਤ ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਆ, ਪਰਚੇ ਹੋਣੇ ਚਾਹੀਦੇ ਉਹਨਾਂ ਦੇ।
ਕਿੰਨੇ ਜਣੇ ਟੋਟਲ ਹੈ?
ਭਾਈ, ਉਹ ਤਿੰਨ ਜਾਣੇ ਭਾਜੀ, ਉਹ ਇਹ ਚਾਰ ਜਾਣੇ, ਤਿੰਨ ਭੱਜ ਗਏ ਆ ਤੇ ਇੱਕ ਫੜਿਆ ਗਿਆ ਉਹਨਾਂ ਚੋਂ।
ਕੋਈ ਪਤਾ ਲੱਗਾ ਕਿਹੜੀ ਚੀਜ਼ ਨਾਲ?
ਭਾਈ, ਪਿਸਤੌਲ ਉਹਨਾਂ ਕੋਲ, ਦੋਨਾਂ ਪੱਕੇ ਹਥਿਆਰ ਉਹਨਾਂ ਕੋਲੇ।
ਤੇ ਅੱਗੇ ਇਹਦੀ ਕੀ ਅਹ, ਨਿਗਰਾਨੀ ਰੱਖਦੇ ਹੋ ਤੁਸੀਂ?
ਹਾਂਜੀ, ਨਿਗਰਾਨੀ ਰੱਖਦੇ ਭਾਈ, ਸੜਕ ਰੋਜ਼ ਵੇਹਨੇ, ਰੋਜ਼ ਨਾਕਾ ਮਾਰ ਲਾਉ ਲਾਉਂਦੇ ਅਸੀਂ। ਤੇ ਪਰਸੋਂ ਇੱਕ ਇਹਦੇ ਨਾਲ ਦਾਤਰ ਇੱਕ ਕੋਲੇ ਉਹਨਾਂ ਕੋਲੇ, ਉਹ ਮੁੜ ਕੇ ਮੋਟਰਸਾਈਕਲ ਭਜਾ ਕੇ ਰਾਤ ਨਿਕਲ ਗਈ, ਅੱਠ ਦਾ ਟਾਈਮ ਰਾਤ ਦਾ ਏ।
ਕੀ ਮੰਗ ਕਰੋਗੇ ਹੁਣ?
ਹਾਂਜੀ ਭਾਈ, ਇਹਨਾਂ ਸਰਕਾਰ ਤੋਂ ਅਸੀਂ ਮਾਫੀ ਮੰਗਦੇ ਆ, ਆਪਣਾ ਇਨਸਾਫ ਮੰਗਦੇ ਆ, ਜੋ ਬੰਦੇ ਸਾਡਾ ਕਤਲ ਕੀਤਾ ਗਿਆ ਉਹਦੀ ਜੋ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ।
ਅੱਜ ਮਿਤੀ ਤੀਹ ਦਸੰਬਰ ਨੂੰ ਸੂਚਨਾ ਮਿਲੀ ਸੀ ਕਿ ਪਿੰਡ ਸਭਰਾ, ਜਿਹੜਾ ਕਿ ਚੌਕੀ ਸਭਰਾ, ਥਾਣਾ ਸਦਰ ਪੱਟੀ ਅੰਦਰ ਪੈਂਦਾ ਹੈ, ਉੱਥੇ ਹਰਪ੍ਰੀਤ ਸਿੰਘ ਪੁੱਤਰ ਵਿਰਸਾ ਸਿੰਘ ਵਾਸੀ ਸਭਰਾ ਦੇ ਗੋਲੀ ਲੱਗੀ ਹੈ। ਉਸ ਨੂੰ ਤਰਨਤਾਰਨ ਹਸਪੀਟਲ ਰੈਫਰ ਕੀਤਾ ਗਿਆ, ਜਿੱਥੇ ਉਹਦੀ ਅਨਫੋਰਚੂਨੇਟਲੀ ਡੈਥ ਹੋ ਗਈ ਹੈ। ਇਸ ਵਿੱਚ ਤਿੰਨ ਅਕਿਊਜ਼ਡ ਹਨ ਜਿਨ੍ਹਾਂ ਨੇ ਇਹ ਸ਼ੂਟ ਆਊਟ ਕੀਤਾ ਹੈ। ਉਹਨਾਂ ਵਿੱਚੋਂ ਆਪਾਂ ਤਿੰਨੋਂ ਅਕਿਊਜ਼ਡ ਨੂੰ ਆਇਡੈਂਟੀਫਾਈ ਕਰ ਚੁੱਕੇ ਹਾਂ ਤੇ ਇੱਕ ਅਕਿਊਜ਼ਡ ਨੂੰ ਆਪਾਂ ਰਾਉਂਡ ਅਪ ਵੀ ਕਰ ਚੁੱਕੇ ਹਾਂ।
ਤੇ ਬਾਕੀ ਅਕਿਊਜ਼ਡ ਵੀ ਆਪਾਂ ਜਲਦੀ ਅਰੈਸਟ ਕਰ ਲਵਾਂਗੇ। ਫਰਦਰ ਇਨਵੈਸਟੀਗੇਸ਼ਨ ਆਪਾਂ ਕਰਦੇ ਪਏ ਹਾਂ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and the top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.